ਇਹ ਜੀ ਰਤਪਨ ਜੋਨਸ ਇੰਜੀਨੀਅਰ ਕੰਪਨੀ ਦਾ ਬਣਿਆ ਹੋਇਆ ਇੰਜਨ 1945 ਮਾਉਂਸ 45 ਦਾ 22 ਇੰਚ ਸਟ੍ਰੋਕ ਆ ਗੈਸ ਦੇ ਉੱਤੇ ਵੀ ਚੱਲਦਾ ਤੇ ਓਗਲੇ ਦੇ ਉੱਤੇ ਵੀ ਗੈਸ ਤੇ ਚੱਲਦਾ ਤਾਂ 620 ਹਾਰਸ ਪਾਵਰ ਜੇ ਤੇਲ ਤੇ ਔਇਲ ਤੇ ਚੱਲਦਾ 670 ਹਾਰਸ ਪਾਵਰ 22 ਇੰਚ ਦਾ ਦਾ ਸਟ੍ਰੋਕ ਆ ਉੱਪਰਲੇ ਪਾਸੇ ਉਹ ਸੈਲਫ ਲੱਗੀ ਹੋਈ ਆ ਸੈਲਫ ਸਟਾਰਟ ਪੋਰੀਲਾ 1945 ਮਾਡਲ ਇਹ ਜਿਹੜਾ ਪੁਰਾਣੇ ਸਟੀਮ ਇੰਜਨ ਔਇਲ ਇੰਜਨ ਉਹ ਠੰਡਾ ਕਰਦਾ ਉੱਪਰ ਪਾਣੀ ਡਿੱਗੇ ਜਾਂਦਾ ਡੀਜ਼ਲ ਇੰਜਨ ਜਿਵੇਂ ਕਿ ਇੰਡੀਆ ਦੇ ਵਿੱਚ ਡਬਲ 휠 ਸਿੰਗਲ 휠 ਬਲੈਕਸਟ੍ਰੋਮ ਬਲੈਕਸਟ੍ਰੋਮ ਦੇ ਜਿਹੜੇ ਬਲੈਕਸਟ੍ਰੋਮ ਡੈਂਜਨ ਆ ਸਿੰਗਲ ਪਿਸਟਨ ਪਹਿਲੇ ਸਮਿਆਂ ਦੇ ਵਿੱਚ ਇਹਨਾਂ ਦੇ ਨਾਲ ਚੱਕੀਆਂ ਚੱਲਦੀਆਂ ਸੀ ਪੰਜਾਬ ਦੇ ਵਿੱਚ ਇੰਡੀਆ ਦੇ ਆਟਾ ਚੱਕੀਆਂ ਅਨੇਕ ਗੁਰੂਸਤੋ ਦਾ ਆ ਕੇ ਤਾਂ self start ਸ਼ਾਫਟ ਕੋ ਦੌਲਾਉਂਦੇ ਆਉਂਦੇ ਆ ਲੈ ਤੇ ਨਾਲਆਂ ਕਈ ਸਹਨੈਤਕ ਸਿਸਟਮ ਹੈ ਮਾਦੋਸਰੀ ਜੰਗਲ ਅੰਦਰ ਚੱਲਦੀ ਹੈ ਹਰ ਦਿਨ ਉਹਦੇ ਨਾਲ ਪੱਥਰ ਤੋੜੇ ਜਾਂਦੇ ਸੀ ਪਹਿਲਾਂ ਇੰਜਨ ਇੰਜਨ ਦੇ ਨਾਲ ਪ੍ਰੈਸ ਲੱਗੀ ਹੋਈ ਆ ਥੱਲੇ ਜਿਹੜਾ ਜ਼ਮੀਨ ਤੇ ਪੱਥਰ ਪਏ ਆ ਯਾ ਵੋਇ ਮਕੋਨੇ ਕੈਨਿਸਟਾ ਨਾਹਨ ਮਾਰਕਟੂ ਗੋਲੇ ਵਾਲੇ ਇੰਜਨ ਗੋਲੇ ਦੇ ਨਾਲ ਧਾਪ ਬਣਦੀ ਹੈ ਏਅਰ ਸਟੀਮ ਨਾ ਤਾਂ ਬਣਦਾ ਕਿਉਂਕਿ ਸਨਾ ਕਰ ਰਿਹਾ ਦੋ ਸਾਥ ਲੋਕਾਂ thank <laughs> you ਵੇ ਹੈ ਪਹਿਲੇ ਸਮਿਆਂ ਦੇ ਵਿੱਚ ਐਨੇ ਜੱਬ ਕਰਨੇ ਪੈਂਦੇ ਹੁੰਦੇ ਸੀ ਅੱਜ ਦੀ ਟੈਕਨੋਲੋਜੀ ਕਿੱਥੇ ਪਹੁੰਚ ਗਈ ਇੱਕ ਇੰਜਨ ਸਟਾਰਟ ਕਰਨ ਨੂੰ ਕਈ ਕੁਝ ਕਰਨਾ ਪੈਂਦਾ ਸੀ ਤਾਂ ਫਿਰ ਜਾ ਕੇ ਇੰਜਨ ਸਟਾਰਟ ਹੁੰਦਾ ਸੀ ਤੇ ਅੱਜ ਦੇ ਸਮੇਂ ਦੇ ਵਿੱਚ ਇੱਕ ਸੈਕਿੰਡ ਲੱਗਦਾ ਇੰਜਨ ਸਟਾਰਟ ਕਰੋ ਤੇ ਸੈਲਫ ਮਾਰੋ ਤੇ ਭਜੋ ਜਾਂ ਅੱਜ ਕਰ ਇਲੈਕਟ੍ਰੋਨਿਕ ਕਾਰਾਂ ਹੋਰ ਸਾਰੇ ਇੰਜਨ ਆ ਗਏ ਇੰਜਨਾਂ ਦੀ ਵੀ ਜ਼ਰੂਰਤ ਨਹੀਂ ਪਰ ਉਹਨਾਂ ਸਮਿਆਂ ਦੇ ਵਿੱਚ ਲੋਕਾਂ ਨੂੰ ਕਿੰਨਾ ਟਾਈਮ ਲੱਗਦਾ ਸੀ ਸੈਲਫ ਸਟਾਰਟ ਲਓ ਜੀ ਹੋ ਗਿਆ ਸਟਾਰਟ ਵਾਟਰ কুলਿੰਗ ਲੱਗੀ ਹੋਈ ਆ ਉਹ ਪਰਲੇ ਪਾਸੇ ਡਰਮ ਦੇ ਉੱਤੇ ਪੱਥਰ ਤੋੜਿਆ ਜਾਂਦਾ ਇੰਜਨ ਲੱਗਾ ਹੋਇਆ ਇੱਧਰਲੇ ਪਾਸੇ ਦੂਸਰੇ ਪਾਸੇ ਸਟੋਨ ਬ੍ਰੋਕ ਮਸ਼ੀਨ ਲੱਗੀ ਹੋਈ ਆ ਜਿਹੜਾ ਕੀ ਰਾਸਤਾ ਰਾਹਾਂ ਦੇ ਉੱਤੇ ਬਣਾਉਣ ਦੇ ਲਈ ਪਾਉਂਦੇ ਹੁੰਦੇ ਪੱਥਰ ਪਹਿਲਾਂ ਸੜਕਾਂ ਜਿਹੜੀਆਂ ਬਣਦੀਆਂ ਸੀ ਉਹ ਪੱਥਰ ਤੋੜ-ਤੋੜ ਕੇ ਮਸ਼ੀਨ ਨੇ ਉਹਦੇ ਨਾਲ ਰੱਖਿਆ ਹੋਇਆ ਜ਼ਮੀਨ ਦੇ ਉੱਤੇ ਹੁਣ ਇਹਨੂੰ ਹੀਟ ਦੇਣ ਲੱਗੇ ਆ ਦੀਵਾ ਬਾਲ ਕੇ ਓਪਨ ਕਰ ਦਿੱਤਾ ਨੋਜ਼ਲ ਪਿਸਟਨ ਚੈੱਕ ਕਰਦੇ ਆ ਪ੍ਰੈਸ਼ਰ ਨਾਲੋ ਛੋਟੇ ਮੁੰਡੇ ਨੂੰ ਤਕਲਾਈ ਦੇਣ ਲੱਗੇ ਹੋਇਆ ਪੌਂਡ ਵਾਲੀਆਂ ਨਸਲਾਂ ਨੂੰ ਪੀੜੀਆਂ ਨੂੰ ਪੇਸ਼ ਆਮ ਕੇ ਰੱਖਣਾ ਆਪਣੀ ਵਿਰਾਸਤ ਲਾ ਜੀ ਹੱਟ ਦੇ ਨਾਲ ਹੀ ਸਟਾਰਟ ਹੋਣ ਵਾਲਾ ਇੱਕੋ ਹੀ ਗੇੜਾ ਮਾਰਿਆ ਉਠਾ ਸਟਾਰਟ ਹੋ ਗਿਆ ਸੀ ਹੁਣ ਸਿੱਧਾ ਕਰ ਦਿੱਤਾ के पटा चढ़ा पटा चढ़ गया ਦਾ ਚੂਰਾ ਬਣਾਉਣਾ ਛੋਟਾ ਜਿਹੜਾ ਸੜਤ ਦੇ ਉੱਤੇ ਪਾਉਂਦੇ ਨੇ ਪੱਥਰ ਜਿਵੇਂ ਕਿ ਬਜਰੀ ਬਣਾਉਂਦੇ ਸੀ ਪਹਿਲਾਂ ਅੱਜ ਕੱਲ ਤਾਂ ਮਸ਼ੀਨਾਂ ਨੇ ਰੂਪ ਬਦਲ ਐ ਪਹਿਲਾਂ ਇਦਾਂ ਇਹਨੂੰ ਛੋਟੇ ਪੱਥਰ ਬਣਾਉਂਦੇ ਸੀ ਬਜਰੀ ਦਾ ਰੂਪ ਜਾਂ ਕਹਿ ਲੋ ਕਿ ਇਸੀ ਇਮੜ ਤਿਆਰ ਕਰਦੇ ਸੀ ਦੂਸਰੀ ਵਾਰੀ ਪਹੁੰਚੇ ਹੋਰ ਬਰੀਕ ਹੋ ਗਈ ਇੱਠਾ ਬਣਾਉਣ ਵਾਲੀ ਮਸ਼ੀਨ ਪਰਾਲੀ ਜਿਵੇਂ ਕਿ ਆਪਣੇ ਪਹਿਲਾਂ ਗਣਕਾਂ ਵੱਢ ਕੇ ਦੋਹਾਂ ਤਨਾਵ ਉੱਤੋਂ ਕੋ ਹੁੰਨ ਜੇ ਹੋਂ ਵਾਲੇ ਤਾਂ ਦਾਣੇ ਕੱਢੇ ਜਾਂਦੇ ਸੀ ਮਸ਼ੀਨ ਨਾਲ ਸਾਰੇ ਉਹਨਾਂ ਇਹ ਦਾਣੇ ਕੱਢਣ ਵਾਲੀ ਮਸ਼ੀਨ ਆ ਇੰਜਨ ਦੇ ਉੱਤੇ ਲੱਗੀ ਹੋਈ ਆ ਇਹ ਲੱਗਦਾ ਪਾਲਵਲੀ ਪਹਿਲੇ ਸਮਿਆਂ ਦੇ ਵਿੱਚ ਦਾਣੇ ਐਵੇਂ ਕੱਢੇ ਜਾਂਦੇ ਸੀ ਕਿ ਮੈਂ ਕਿ ਆਪਣੇ ਅਜ ਤੋਂ 25 30 ਸਾਲ ਪਹਿਲਾਂ ਆ ਪ੍ਰਾਣੇ ਸਮੇਂ ਦੀ ਕੰਪਾਈਨ ਵਾਂਗੂ ਲੱਕੜ ਦੀ ਬਣੀ ਹੋਈ ਸੀ ਉਸ ਤੋਂ ਬਾਅਦ ਇੱਥੇ ਇਕੱਠਾ ਕਰਕੇ ਤੇ ਇਹਦੇ ਦਾਣੇ ਕੱਢਦੇ ਆਂ ਇਹ ਹੈਗੇ ਆ ਜੀ ਜੋ ਜੋ ਵੱਡੇ ਹੋਏ ਆ ਵਾਢੀ ਕੀਤੀ ਆ ਦਾਣੇ ਅਲੱਗ ਥੱਲੇ ਉਹ ਠੀਕੀ ਜਾਣੇ ਤੇ ਮੋਹਰੇ ਜਿਹੜਾ ਉਹ ਪਰਾਲੀ ਜਿਹੜੀ ਆ ਕਹ ਲੋ ਕਿ ਆਪਣੇ ਟੂੜੀ ਬਣੀ ਜਾਂਦੀ ਆ ਇੰਜਨ ਤੇ ਲੱਗੀ ਹੋਈ ਆ ਦਾਣੇ ਉਹ ਮੋਹਰੇ ਥੋਰੀ ਲਾਈ ਆ ਥੋਰੇ ਦਾਣੇ ਉਹਦੇ ਚ ਡਿਗੀ ਜਾਂਦੇ ਆ ਜਿਉਂ ਅਜੀ ਜਿਉਂ ਤੇ ਮੋਰਲੇ ਪਾਸੇ ਉਹਦਾ ਕਚਰਾ ਜਿਹੜਾ ਜਾਈ ਜਾਂਦਾ ਗੱਬੇ ਦਾਣੇ ਡਿਗੀ ਜਾਂਦੇ ਆ ਜਿੱਥੇ ਬੋਰੀਆਂ ਲੱਗੀਆਂ ਹੋਈਆਂ ਆਹਹ ਤਾਦੋ ਪਾਤੂਆਂ ਦਾਣੇ ਕਰ ਮੈਂ ਨਾ ਮਾਰਕੀ ਤੋਂ ਨੇ ਡੂਪੂਆਂ ਤੇ ਲਾਖੀ ਉਹਨੇ ਕੋਸੋ ਫੋੜੀ ਨੇ ਉਹਨਾਂ ਤੋਂ ਬਾਅਦ ਹੀ ਲਾਉਂਦੇ ਪੀਂਦੇ ਹਨ ਕਾਹ। ਪਹਿਲੇ ਸਮੇਂ ਆ ਤੇ ਮਸਲਪਾ ਬਰਦੀ ਲੋਡ ਸੀ। ਇਸ ਕਰਕੇ ਖੇਤੀ ਦਾ ਰੂਪ ਬਦਲ ਗਿਆ। ਅੱਜ ਇੱਕ ਟਰੈਕਟਰ ਦੇ ਨਾਲ ਦੋ ਟਰੈਕਟਰਾਂ ਦੇ ਨਾਲ 100-100 ਕਿੱਲਾ ਦੀ ਖੇਤੀ ਇੱਥੇ ਕਰੀ ਜਾਂਦੇ ਆ। ਪਰ ਉਹਨਾਂ ਸਮਿਆਂ ਦੇ ਵਿੱਚ ਪਹਿਲਾਂ ਹੋਰ ਸੀ। ਉਹ ਪਰਲੇ ਪੱਲੇ ਖੜੀ ਆ ਉਹ ਵੀ ਦਿਖਾਉਂਦੇ ਆ ਤੁਹਾਨੂੰ। ਇਹ ਪੁਰਾਣੇ ਸਮੇਂ ਦੀ ਦਾਣੇ ਗੱਢਣ ਵਾਲੀ ਮਸ਼ੀਨ। ਜਿਵੇਂ ਕਿ ਆਪਨੇ ਆਈਆਂ ਸੀ ਇਹ ਲੋਕ ਤਾਂ ਬਹੁਤ ਤਰੱਕੀ ਕਰ ਗਏ ਤੇ ਆ ਪਹਿਲੇ ਸਮੇਂ ਦੀ ਜਿਹੜੀ ਉੱਪਰ ਦੀ ਪੈਂਦੇ ਸੀ ਆ ਗळा ਲੱਗਦਾ ਸੀ ਥੱਲੇ ਦਾਣੇ ਡਿਗੀ ਜਾਂਦੇ ਸੀ ਉਹ ਵਿੱਚ ਤੇ ਇਧਰੋਂ ਮੋਹਰਲੇ ਪਾਸਿਓਂ ਉੱਪਰ ਆਲੀ ਪਿਛਲੇ ਪਾਸਿਓਂ ਨਿਕਲੀ ਤੂੜੀ ਬਣੀ ਜਾਂਦੀ ਸੀ ਸ਼ਾਨ ਨੇ ਲੱਗੇ ਹੋਏ ਤਿੰਨ ਸ਼ਾਨਿਆਂ ਦੇ ਵਿੱਚ ਦੀ ਹੋ ਕੇ ਨਿਕਲਦਾ ਸੀ E aí ਜਾਂਦੇ ਜੀ Niin hienosti lähti täydellä. ...matkarat tuossa, kun siellä on siellä aikamoiset tulet tuolla. Se on kuulapäin käynnistys, niin tuo käynnistys puula, niin se pitää saada ihan ehkulan kuumaksi, jotta kone saadaan käyntiin. Tämä on siis oriteria vuodelta 1930, eli kohta se on 100-vuotias tämäkin kone. ਇਹ ਇੰਜਨ <Engine> 100 ਸਾਲ ਦਾ ਪੁਰਾਣਾ ਆ ਤੇ ਸਵੀਡਨ ਦੀ ਆਰਮੀ ਦੇ ਵਿੱਚ ਇਹਨੂੰ ਯੂਜ਼ ਕੀਤਾ ਜਾਂਦਾ ਸੀ ਉੱਥੋਂ ਆਇਆ ਹੋਇਆ ਇਹਨਾਂ ਨੇ ਜਦ ਸਮਾਂ ਆਇਆ ਸਮੋਲੇ ਨੋਬੇਟੇ ਨਹੀਂ ਇਸ ਕੋਨੇ ਲਈ ਕਿ ਸੇ ਵੇਸਟਾ ਜੋ ਕੁ ਆਈਗਾ ਨੀ ਕੋ ਇਹਨੂੰ ਗਰਮ ਕਰਦੇ ਆ ਹੀਟ ਕਰਦੇ ਆ ਤੇ ਉਸ ਤੋਂ ਬਾਅਦ ਇਹਨੂੰ ਸਟਾਰਟ ਕਰਨਾ ਪੈਸਾ ਹੈ ਮਿਕਸੀਨ ਮਾਰਟੀ ਕੋ ਸਾ ਇਹਸਾ ਗਰਮ ਕਰ ਲਿਆ ਇਸੋਂ ਬਾਅਦ ਇਹਨੂੰ ਬੋਇਸ ਆ ਰਿਹਾ Se ei varmaankaan käy. Ai, se on sen takia, että se tuossa yhdessä kuulassa. Kyllä, ne ei käy. Katsotaanpa. Kyllä, nämä näen eivät ei ole poliitikkoja, niin heidän lupauksiin pystyy luottamaan. Haukipyöllä Ei se ole osaa, mutta on insenejä. Katsotaanpa, katsotaanpa tuon niin... siellä kauko pyöräyttää. siellä pannaan sopiva puristus noihin Sitä tuota puristusta säädellään tuolla kauko säätää ja, ja, tuota, siellä kun on sopiva puristus, sitä pitää löysätä, jotta se saadaan sopivasti käydä. siellä pannaan noita puristushanoja vähän pienemmälle. Ja katsotaan, starttaako se. Tulee ainakin semmoiset, että kyllä muilla muutama heinikon pystyisi polttamaan. polttamaan, Ja nythän ei ole onneksi aika meneillään. Katsotaan lähteiden käyntiin. Siellä Martti antaa vähän polttoainetta sinne. 25. tahti hiiskel. thank <laughs> you ਸੇਮੇ ਦਾ ਉਹ ਰਿਸਾਈਕਲ ਇੱਕ ਟਾਇਰ ਵਾਲਾ ਉਹ ਬੈਂਜਨ ਲਗਾਇਆ ਬੈਠਣ ਦੇ ਲਈ ਤੇ ਜਿੱਦਾਂ ਸਾਈਕਲ ਦਾ ਟਾਇਰ ਪਤਲਾ ਹੁੰਦਾ ਉਹ ਚੀਜ਼ ਲੱਗੀ ਹੋਈ ਹੈ ਪੁਰਾਣੇ ਸਮੇਂ ਦੀ ਫਾਇਰ ਬ੍ਰਿਗੇਡ ਗੱਡੀ ਪੁਰਾਣੇ ਸਮੇਂ ਦੀ ਐਂਬੂਲੈਂਸ ਸੇ ਨੂ ਨਾ ਨਾ ਕਿ ਕਹਿੰਦੇ ਹਨ ਆ ਨਾ ਮੈਂ ਕਿ ਕਿ ਇਹ ਜਿਹਾ ਉਹ ਜਿਹਾ ਗੱਡੀ ਦੇਖੋ ਕਿਦਾਂ ਸਾਂਭ ਕੇ ਰੱਖੀ ਤੁਹਾਡੀ ਇਹ ਨੇ ਗੋਰਿਆਂ ਦੀ ਵਿਰਾਸਤ ਇਹ ਹੈਗੀ ਆ ਜੈਗੂਅਰ ਜੈਗੂਅਰ ਐਕਸ ਕੇ 120 ਰੋਡ ਸਟਾਰਟ ਕਰੀਮ ਕਲਰ ਰੈੱਡ 160 ਬੀ ਐਚ ਪੀ 1952 ਮਾਡਲ ਜੈਗੂਅਰ ਕਾਰਸ ਐਲਟੀਡੀ ਇਹ ਹੈਗੀ ਆ ਇੰਗਲੈਂਡ ਤੋਂ ਬ੍ਰਿਟਿਸ਼ ਮਾਰਜਾ ਜਾਂ ਆਸਕੋ ਜਿਹੜੇ ਇਹਨਾਂ ਦੇ ਓਨਰ ਤੇ ਇਸੇ ਤਰ੍ਹਾਂ ਹੀ ਫੀਲੈਂਡ ਵੀ ਹੋਈ ਆ ਆਪਣੇ ਫੀਲੈਂਡ ਤੋਂ ਦੂਸਰੇ ਪਾਸਿਓਂ ਲਿਆ ਕੇ ਖੜੀ ਕੀਤੀ ਆ ਸਾਹਮਣੇ ਰੱਖੀ ਹੋਈ ਆ ਜੈਗੂਅਰ ਇਹ ਆ ਜੀ ਪੁਰਾਣੀ ਪੁਲਿਸ ਦੀ ਗੱਡੀ ਫੀਲੈਂਡ ਵਾਲਿਆਂ ਦੀ ਇਹ ਹੈਗੀ ਆ 1950 ਮਾਡਲ ਵਾਕਸਹਾਲ ਵੈਲੋਕਸ 1950 ਮਾਡਲ ਆ ਇਹ ਵੀ ਬ੍ਰਿਟੇਨ ਤੋਂ ਲਿਆ ਕੇ ਖੜੀ ਕੀਤੀ ਆ ਆ ਹੈਗੇ ਜੀ ਪਹਿਲੇ ਪੁਰਾਣੇ ਦੀਆਂ ਸਮੇਂ ਦੀਆਂ ਗੱਡੀਆਂ ਇਹ ਹੈਗੀ ਆ ਮਾਡਲ 1927 ਮਾਡਲ ਆ ਜੀ ਤੇ ਹਾਂ ਹੈਗੀ ਆ ਜੀ 1963 ਮਾਡਲ ਵੋਲਵੋ ਵਾਲਿਆਂ ਦੀ ਕੇ ਆ ਦੀ ਪਲੇ ਮਾਉਥ ਵਾਲਿਆਂ ਦੀ 1973 ਮਾਡਲ ਇਹ ਨੇ ਜੀ ਪੁਰਾਣੇ ਸਮੇਂ ਦੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਰਮੀ ਦੇ ਟਰੱਕ ਤੇ ਆਮ ਜਿਹੜੇ ਵੋਲਵੋ ਦੇ ਪੁਰਾਣੇ ਟਰੱਕ ਸ਼ੀਸ਼ੂ ਜਾਹੂਰ ਇਹ ਬਾਹਰ ਖੜੇ ਕੀਤੇ ਹੋਏ ਆ ਬਿਡ ਫੋਰਡ ਹਾਂ ਹੈਗਾ ਜੀ ਆਰਮੀ ਦਾ ਟਰੱਕ 1940 ਮਾਡ ਇੰਡੀਆ 'ਚ ਵੀ ਇਹ ਦੇਖੇ ਜਾ ਸਕਦੇ ਰਸ਼ੀਅਨ ਸਟਾਈਲ ਤੇ 1940 ਫੋਰਡ V8 ਤੇ 199098T ਮਾਡਲ ਹੈ ਇਹਦਾ ਪੈਟਰੋਲ ਤੇ ਨੇ ਕਿਉਂਕਿ ਰਸ਼ੀਆ ਤੇ ਬਣੇ ਹੋਏ ਨੇ ਪਹਿਲੇ ਤੇ ਆ ਹੈਗਾ ਜੀ ਆਪਣਾ ਮਰਸੀਡੀ ਵਾਲਿਆਂ ਦਾ ਇਹ ਹੈਗਾ ਆ 1952 ਮਾਡਲ ਆ ਵੀ ਮਰਸੀਡੀ ਵਾਲਿਆਂ ਦਾ ਆ ਪੁਰਾਣਾ ਇਹ ਹੈਗਾ ਆ 68 ਮਾਡਲ ਜੀ